ਅੱਜ ਆਪਾਂ ਬਣਾਵਾਂਗੇ ਚਨਾ ਦਾਲ ਨਮਕੀਨ, ਜੋ ਕਿ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਮਾਰਕੀਟ ਤੋਂ ਲਿਆ ਕੇ ਖਾਂਦੇ ਹਾਂ, ਅੱਜ ਉਹੀ ਦਾਲ ਆਪਾਂ ਘਰੇ ਬਣਾ ਕੇ ਤਿਆਰ ਕਰਾਂਗੇ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਚਲੋ ਆਪਾਂ ਇਸ ਦਾਲ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਦਾਲ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਚਨਾ ਦਾਲ ਦੀ ਲਈ ਏ। ਇਸ ਨੂੰ ਮੈਂ ਚਾਰ ਘੰਟੇ ਲਈ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਇਹ ਬਿਲਕੁਲ ਸੌਫਟ ਹੋ ਚੁੱਕੀ ਹੈ। ਇਹਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲੈਣਾ ਆ ਤੇ ਫਿਰ ਆਪਾਂ ਇਸ ਨੂੰ ਚਾਰ ਪੰਜ ਘੰਟੇ ਲਈ ਭਿਉਂ ਕੇ ਰੱਖ ਦੇਣਾ ਆ। ਤੇ ਹੁਣ ਆਪਾਂ ਇਹਨੂੰ ਇੱਕ ਛੰਨੀ ਵਿੱਚ ਪਾ ਲੈਂਦੇ ਹਾਂ ਤਾਂ ਕਿ ਇਹਦਾ ਜਿਹੜਾ ਸਾਰਾ ਪਾਣੀ ਆ ਵਿੱਚੋਂ ਨਿਚੜ ਜਾਵੇ। ਦਸ ਕੁ ਮਿੰਟ ਲਈ ਆਪਾਂ ਇਹਨੂੰ ਛਾਨਣੀ ਵਿੱਚ ਹੀ ਪਿਆ ਰਹਿਣ ਦੇਣਾ ਹੈ ਤਾਂ ਕਿ ਇਹਦਾ ਪਾਣੀ ਸਾਰਾ ਨਿਕਲ ਜਾਊਗਾ। ਫਿਰ ਆਪਾਂ ਲੈਣਾ ਇੱਕ ਸਾਫ਼ ਕੱਪੜਾ ਲੈਣਾ ਹੈ, ਉਹਦੇ ਉੱਪਰ ਇਹ ਚਨਾ ਦਾਲ ਜਿਹੜੀ ਹੈ ਸਾਰੀ ਖਿਲਾਰ ਦੇਣੀ ਹੈ ਚੰਗੀ ਤਰ੍ਹਾਂ ਨਾਲ ਤਾਂ ਕਿ ਇਹਦਾ ਜਿਹੜਾ ਪਾਣੀ ਆ ਸਾਰਾ ਸੁੱਕ ਜਾਵੇ। ਆਪਾਂ ਇਹਨੂੰ ਪੱਖੇ ਥੱਲੇ ਵੀ ਸੁਕਾ ਸਕਦੇ ਹਾਂ, ਪਰ ਧੁੱਪ ਵਿੱਚ ਨਹੀਂ ਸੁਕਾਉਣਾ, ਆਪਾਂ ਸਿਰਫ ਪੱਖੇ ਥੱਲੇ ਹੀ ਸੁਕਾਉਣਾ। ਇਹ ਦਾਲ ਉੱਪਰੋਂ ਡਰਾਈ ਹੋ ਜਾਵੇ ਪਰ ਵਿੱਚ ਇਹਦੀ ਨਮੀ ਬਣੀ ਰਹੇ। ਦਾਲ ਆਪਣੀ ਸੁੱਕ ਗਈ ਹੈ। ਮੈਂ ਦਸਾਂ ਪੰਦਰਾਂ ਮਿੰਟ ਲਈ ਇਹਨੂੰ ਕੱਪੜੇ 'ਤੇ ਖਿਲਾਰ ਕੇ ਰੱਖਿਆ ਸੀਗਾ, ਪੱਖੇ ਥੱਲੇ ਰੱਖ ਦਿੱਤਾ ਸੀ। ਹੁਣ ਆਪਾਂ ਇਸ ਦਾਲ ਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਦੇਖੋ, ਬਿਲਕੁਲ ਸੁੱਕ ਚੁੱਕੀ ਆ, ਉੱਪਰੋਂ ਬਿਲਕੁਲ ਡਰਾਈ ਹੋ ਚੁੱਕੀ ਆ ਤੇ ਸਾਰੀ ਦਾਲ ਆਪਾਂ ਪਲੇਟ ਵਿੱਚ ਪਾ ਲਾਂਗੇ। ਬਸ ਇਹੀ ਧਿਆਨ ਰੱਖਣਾ ਹੈ ਕਿ ਉੱਪਰੋਂ ਉੱਪਰੋਂ ਸੁੱਕੇ, ਵਿੱਚੋਂ ਡਰਾਈ ਨਾ ਹੋਵੇ। ਮੈਂ ਤੇਲ ਪਹਿਲਾਂ ਹੀ ਗਰਮ ਹੋਣ ਲਈ ਕੜਾਹੀ ਵਿੱਚ ਰੱਖ ਦਿੱਤਾ ਸੀ। ਤੇਲ ਆਪਣਾ ਪੂਰੀ ਤਰ੍ਹਾਂ ਨਾਲ ਗਰਮ ਹੋ ਚੁੱਕਿਆ ਹੈ। ਤੇਲ ਇੰਨਾ ਕੁ ਗਰਮ ਹੋਣਾ ਚਾਹੀਦਾ ਕਿ ਤੇਲ ਵਿੱਚੋਂ ਧੂੰਆਂ ਨਿਕਲਣਾ ਚਾਹੀਦਾ ਹੈ। ਫਿਰ ਆਪਾਂ ਚਨਾ ਦਾਲ ਨੂੰ ਵਿੱਚ ਪਾਉਣਾ ਹੈ। ਫਿਰ ਚੰਗੀ ਤਰ੍ਹਾਂ ਨਾਲ ਆਪਾਂ ਹਿਲਾਉਂਦੇ ਹੋਏ ਇਹਨੂੰ ਪਕਾ ਲੈਣਾ ਆ। ਜਦੋਂ ਆਪਾਂ ਦਾਲ ਵਿੱਚ ਪਾਉਂਦੇ ਹਾਂ ਤਾਂ ਤੇਲ ਦੇ ਉੱਪਰ ਕਿੰਨੀ ਝੱਗ ਜਿਹੀ ਆ ਜਾਂਦੀ ਆ। ਜਦੋਂ ਇਹ ਦਾਲ ਪੱਕ ਜਾਂਦੀ ਆ ਨਾ, ਇਹ ਦਾਲ ਆਪਣੇ ਆਪ ਹੀ ਉੱਪਰ ਆ ਜਾਂਦੀ ਆ। ਦੇਖੋ, ਸਾਰੀ ਚਨਾ ਦਾਲ ਉੱਪਰ ਫਰਾਈ ਹੋ ਕੇ ਆ ਗਈ ਆ। ਇਹਦੀ ਇਹੀ ਨਿਸ਼ਾਨੀ ਆ ਕਿ ਜਦੋਂ ਇਹ ਪੱਕ ਜਾਂਦੀ ਆ, ਇਹ ਤੇਲ ਦੇ ਉੱਪਰ ਆ ਜਾਂਦੀ ਆ। ਹੁਣ ਇਹ ਆਪਣੀ ਦਾਲ ਪੱਕੀ ਹੋਈ ਆ ਤੇ ਆਪਾਂ ਇਹਨੂੰ ਹੁਣ ਬਾਹਰ ਕੱਢ ਲੈਣਾ ਆ। ਦੇਖੋ, ਬਿਲਕੁਲ ਲਾਈਟ ਲਾਈਟ ਗੋਲਡਨ ਬਰਾਊਨ ਜਿਹੀ ਹੋ ਗਈ ਆ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਹੋਰ ਨਹੀਂ ਪਕਾਵਾਂਗੇ ਤੇ ਆਪਾਂ ਹੁਣ ਇਹਨੂੰ ਬਾਹਰ ਕੱਢ ਲਾਂਗੇ। ਆਪਾਂ ਇੱਕ ਹੋਰ ਛਾਣਨੀ ਲੈ ਲੈਣੀ ਆ ਤੇ ਉਸ ਛਾਣਨੀ ਵਿੱਚ ਪਾ ਲੈਣੀ ਆ ਤਾਂ ਕਿ ਇਹਦਾ ਸਾਰਾ ਜਿਹੜਾ ਤੇਲ ਆ, ਪਾਉਂਦੇ ਹੋਏ ਤੇਲ ਸਾਰਾ ਕੜਾਹੀ ਦੇ ਵਿੱਚ ਨਿਚੜ ਜਾਵੇ। ਤੇ ਫਿਰ ਆਪਾਂ ਸਾਰੀ ਦਾਲ ਨੂੰ ਕੱਢ ਕੇ ਇੱਕ ਪਲੇਟ ਦੇ ਵਿੱਚ ਪਾ ਲੈਣਾ ਆ। ਦਾਲ ਆਪਾਂ ਸਾਰੀ ਪਲੇਟ ਦੇ ਵਿੱਚ ਪਾ ਲਈ ਹੈ। ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਦੂਸਰਾ ਬੈਚ ਵੀ ਵਿੱਚ ਪਾ ਦਾਂਗੇ। ਦੂਸਰੇ ਬੈਚ ਨੂੰ ਵੀ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਹੋਏ ਪਕਾ ਲੈਣਾ ਆ ਗੋਲਡਨ ਬਰਾਊਨ ਹੋਣ ਤੱਕ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ ਤੇ ਤੁਸੀਂ ਮੇਰੀ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਦੂਸਰਾ ਬੈਚ ਵੀ ਆਪਣਾ ਤਿਆਰ ਹੋ ਗਿਆ ਹੈ। ਉਸ ਨੂੰ ਵੀ ਆਪਾਂ ਛਾਣਨੀ ਵਿੱਚ ਪਾ ਲਾਂਗੇ ਤੇ ਇੱਕ ਪਲੇਟ ਵਿੱਚ ਕੱਢ ਲਾਂਗੇ। ਦੇਖੋ, ਦਾਲ ਸਾਰੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਦੇ ਲਈ ਕੁਝ ਮਸਾਲੇ ਲਵਾਂਗੇ। ਇੱਕ ਚਮਚ ਲਿਆ ਏ ਕਾਲਾ ਨਮਕ ਲਿਆ ਏ, ਕਸ਼ਮੀਰੀ ਲਾਲ ਮਿਰਚ ਲਈ ਏ, ਕਾਲੀ ਮਿਰਚ ਦਾ ਅੱਧਾ ਚਮਚ ਲਿਆ ਏ ਤੇ ਅੱਧਾ ਚਮਚ ਆਪਾਂ ਚਾਟ ਮਸਾਲੇ ਦਾ ਲਿਆ ਏ ਤੇ ਸੇਂਧਾ ਨਮਕ ਲਿਆ ਏ ਤੇ ਇੱਕ ਚਮਚ ਆਪਾਂ ਕਾਲੇ ਨਮਕ ਦਾ ਲਿਆ ਏ। ਸਾਰੇ ਮਸਾਲਿਆਂ ਨੂੰ ਆਪਾਂ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਇਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਆਪਾਂ ਘਰ ਵਿੱਚ ਇਸ ਦਾਲ ਨੂੰ ਤਿਆਰ ਕਰਦੇ ਹਾਂ, ਆਪਾਂ ਨੂੰ ਪਤਾ ਹੁੰਦਾ ਕਿ ਆਪਣਾ ਤੇਲ ਜਿਹੜਾ ਹੈ ਬਹੁਤ ਸਾਫ਼ ਸੁਥਰਾ ਹੈ, ਦਾਲ ਵੀ ਸਾਫ਼ ਸੁਥਰੀ ਕਰਕੇ ਆਪਾਂ ਪਕਾਉਂਦੇ ਹਾਂ। ਤਾਂ ਤੁਸੀਂ ਵੀ ਇਸ ਦਾਲ ਨੂੰ ਘਰ ਵਿੱਚ ਹੀ ਤਿਆਰ ਕਰਿਆ ਕਰੋ, ਜੋ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ, ਖਾਣ ਨੂੰ ਵੀ ਬਹੁਤ ਵਧੀਆ ਲੱਗਦੀ ਹੈ। ਤੇ ਇਸ ਨੂੰ ਆਪਾਂ ਚਾਹ ਨਾਲ ਵੀ ਲੈ ਸਕਦੇ ਹਾਂ। ਚਾਹ ਨਾਲ ਖਾਣ ਨੂੰ ਬਹੁਤ ਹੀ ਵਧੀਆ ਲੱਗਦੀ ਹੈ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।